ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਭਗਤ ਜੀ ਇਸ ਭਗਵਾਨ ਨੂੰ ਯਾਦ ਕਰਦੇ ਰਹੇ ਰਹੇ ਸਨ ਤਾਂ ਇੱਕ ਨੇਕ ਰਾਜਾ ਲਛਮਣ ਸੈਨ ਉੱਧਰ ਆ ਨਿਕਲਿਆ। ਉਸ ਨੇ ਆਵਾਜ਼ ਸੁਣੀ ਤਾਂ ਰੁਕ ਗਿਆ। ਉਸ ਦੇ ਸੇਵਕਾਂ ਨੇ ਵੀ ਸੁਣਿਆ। ਆਵਾਜ਼ ਆ ਰਹੀ ਸੀ ਮਸਤੀ ਵਿੱਚ ਗਾਉਣ ਗਾਉਣ ਦੀ। "ਹੇ ਬੋਲਣ ਵਾਲੇ, ਇਹ ਦੱਸ ਤੂੰ ਕੌਣ ਹੈ?" ਰਾਜੇ ਨੇ ਅੱਗੇ ਹੋ ਕੇ ਆਵਾਜ਼ ਦਿੱਤੀ, "ਮੇਰਾ ਨਾਮ ਜੈਦੇਵ ਹੈ। ਮੈਂ ਪੁਰਸ਼ ਹਾਂ। ਮੈਨੂੰ ਭਗਵਾਨ ਦੇ ਬੰਦੇ ਖੂਹ ਵਿੱਚ ਸੁੱਟ ਗਏ ਹਨ। ਡਰਨ ਵਾਲੀ ਕੋਈ ਗੱਲ ਨਹੀਂ, ਮੈਂ ਪ੍ਰਭੂ ਦਾ ਨਾਮ ਲੈ ਰਿਹਾ ਹਾਂ," ਅੱਗੇ ਜਵਾਬ ਆਇਆ। ਉਸ ਵੇਲੇ ਰਾਜੇ ਨੇ ਰੱਸਾ ਛੁਡਵਾਇਆ ਤੇ ਭਗਤ ਜੀ ਨੂੰ ਆਖਿਆ ਕਿ ਉਹ ਰੱਸੇ ਦੀ ਗੋਲ ਗੰਢ ਬਣਾ ਕੇ ਪੈਰ ਅੜਾ ਲਵੇ ਤੇ ਨਾਲ ਹੀ ਰੱਸੇ ਨੂੰ ਫੜ ਲਵੇ, ਉਸ ਨੂੰ ਉੱਪਰ ਚੁੱਕਿਆ ਜਾਵੇ ਜਾਏਗਾ। ਭਗਤ ਜੀ ਨੇ ਕਿਹਾ, "ਡੋਲ ਤੋਂ ਬਿਨਾਂ ਨਹੀਂ ਆ ਸਕਦਾ, ਮੇਰੀਆਂ ਬਾਹਾਂ ਨੂੰ ਸੱਟਾਂ ਲੱਗੀਆਂ ਹਨ।" ਰਾਜੇ ਨੇ ਡੋਲ ਖੂਹ ਵਿੱਚ ਵਹਾਇਆ ਤੇ ਭਗਤ ਜੀ ਨੂੰ ਬਾਹਰ ਕੱਢਿਆ। ਜਦੋਂ ਬਾਹਰ ਆਏ ਤਾਂ ਉਹਨਾਂ ਨੇ ਸਾਰੀ ਵਾਰਤਾ ਆਖ ਸੁਣਾਈ। ਰਾਜਾ ਸੁਣ ਕੇ ਹੈਰਾਨ ਹੋਇਆ ਤੇ ਭਗਤ ਦੀਆਂ ਬਾਹਾਂ ਟੁੱਟੀਆਂ ਦੇਖ ਕੇ ਉਸ ਨੂੰ ਬਹੁਤ ਦੁੱਖ ਹੋਇਆ। ਉਹ ਖ਼ਿਆਲ ਕਰਦਾ ਰਿਹਾ ਕਿ ਭਗਤ ਜੀ ਲਿਖਣਗੇ ਕਿਵੇਂ? ਰਾਜਾ ਲਛਮਣ ਸੈਨ ਭਗਤ ਜੈਦੇਵ ਨੂੰ ਨਾਲ ਲਿਆ ਕੇ ਆਪਣੀ ਰਾਜਧਾਨੀ ਵਿੱਚ ਲੈ ਆਂਦਾ। ਭਗਤ ਜੀ ਨੂੰ ਪਦਮਾਵਤੀ ਦਾ ਬਹੁਤ ਖ਼ਿਆਲ ਸੀ, ਪਰ ਧੀਰਜ ਇਹੋ ਸੀ ਕਿ ਸਭ ਦਾ ਰਾਖਾ ਭਗਵਾਨ ਹੈ, ਜੋ ਪ੍ਰਭੂ ਦੀ ਇੱਛਾ ਹੈ ਸੋਈ ਹੋ ਜਾਂਦਾ ਹੈ। ਰਾਜੇ ਨੇ ਪੁੰਨ ਦਾਨ ਕਰਨ ਦੇ ਨਾਲ ਇੱਕ ਭਾਰੀ ਜੱਗ ਕੀਤਾ। ਉਸ ਜੱਗ ਦਾ ਇਹ ਫਲ ਮਿਲਿਆ ਕਿ ਜੈਦੇਵ ਜੀ ਰਾਜ਼ੀ ਹੋ ਗਏ। ਉਹ ਹਰੀ ਜਸ ਲਿਖਣ ਲੱਗੇ। ਦੂਸਰੇ ਪਾਸੇ ਜੱਗ 'ਤੇ ਆਏ ਸਾਧੂ ਭੇਸ ਵਿੱਚ ਚੋਰ ਵੀ ਫੜੇ ਗਏ ਤੇ ਪਦਮਾਵਤੀ ਦਾ ਪਤਾ ਲੱਗਾ ਕਿ ਉਹ ਆਪਣੇ ਪਿੰਡ ਕੈਂਦਲ ਸੀ। ਉਸ ਨੂੰ ਵੀ ਰਾਜੇ ਕੋਲ ਸੱਦ ਲਿਆ ਗਿਆ। ਪਦਮਾਵਤੀ ਆਪਣੇ ਪਤੀ ਨੂੰ ਮਿਲੀ। ਰਾਜੇ ਕੋਲ ਭਗਤ ਜੀ ਬਹੁਤ ਚਿਰ ਰਹੇ ਤੇ ਹਰੀ ਨਾਮ ਦਾ ਕੀਰਤਨ ਕਰਿਆ ਕਰਦੇ ਸਨ। ਆਪ ਦਾ ਬਹੁਤ ਜਸ ਹੁੰਦਾ ਸੀ। ਕਥਾ ਹੁੰਦੀ, ਭਗਤ ਜੀ ਜੋ ਬਚਨ ਕਰਦੇ ਸਨ ਸੋ ਪੂਰਾ ਹੋ ਜਾਂਦਾ ਸੀ। ਇਉਂ ਕੁਝ ਕਾਲ ਬੀਤ ਗਿਆ। ਇੱਕ ਦਿਨ ਜੈ ਦੇਵ ਜੀ ਨੇ ਰਾਜੇ ਨੂੰ ਆਖਿਆ, "ਹੇ ਰਾਜਨ, ਇੱਛਾ ਹੈ ਕਿ ਨਗਰ ਵੱਲ ਜਾਵਾਂ, ਹੁਣ ਆਗਿਆ ਦਿਓ।" "ਤੁਸੀਂ ਪ੍ਰਭੂ ਦਾ ਨਾਮ ਸਿਮਰੀ ਜਾਓ, ਕਿਸੇ ਤਰ੍ਹਾਂ ਦੀ ਘਾਟ ਨਹੀਂ ਆਏਗੀ। ਭਗਵਾਨ ਤੁਹਾਡੀ ਸਹਾਇਤਾ ਕਰੇਗਾ।" ਭਾਵੇਂ ਰਾਜੇ ਦੀ ਇੱਛਾ ਨਹੀਂ ਸੀ ਕਿ ਭਗਤ ਜੀ ਉਹਨਾਂ ਕੋਲੋਂ ਬਾਹਰ ਜਾਣ, ਉਹ ਚਾਹੁੰਦੇ ਸਨ ਕਿ ਉਹਨਾਂ ਕੋਲ ਹੀ ਰਹਿਣ। ਰਾਜੇ ਦੇ ਮਨ ਨੂੰ ਸ਼ਾਂਤੀ ਪ੍ਰਾਪਤ ਹੋ ਗਈ ਸੀ। ਫਿਰ ਵੀ ਭਗਤ ਜੀ ਦੀ ਇੱਛਾ ਵਿਰੁੱਧ ਨਾ ਚੱਲ ਸਕੇ। ਬਹੁਤ ਸਾਰਾ ਦਰਬ ਦੇ ਕੇ ਰਾਜੇ ਨੇ ਸਤਿਕਾਰ ਨਾਲ ਤੋਰਿਆ ਤੇ ਨਾਲ ਆਪਣੇ ਬੰਦੇ ਭੇਜੇ ਜੋ ਰਾਹ ਵਿੱਚ ਰਾਖੀ ਕਰਦੇ ਗਏ ਤੇ ਭਗਤ ਜੀ ਨੂੰ ਕੈਂਦਲ ਪਹੁੰਚਾ ਆਏ।
ਕਹਿੰਦੇ ਨਗਰ ਵਿੱਚ ਰਹਿੰਦਿਆਂ ਹੋਇਆਂ ਭਗਤ ਜੀ ਦੀ ਆਯੂ ਬਹੁਤ ਵਡੇਰੀ ਹੋ ਗਈ। ਉਹਨਾਂ ਦਾ ਅੰਤਕਾਲ ਆ ਗਿਆ ਅਤੇ ਭਗਤ ਜੀ ਸੰਨ ਬਾਰਾਂ ਸੌ ਪੰਤਾਲੀ ਈਸਵੀ ਵਿੱਚ ਇੱਕ ਦਿਨ ਭਜਨ ਕਰਦੇ ਹੋਏ ਹੀ ਜੋਤੀ ਜੋਤ ਸਮਾ ਗਏ। ਉਹਨਾਂ ਦਾ ਜੋਤੀ ਜੋਤ ਸਮਾਣਾ ਸੁਣ ਕੇ ਪਦਮਾਵਤੀ ਵੀ ਚਲਾਣਾ ਕਰ ਗਈ। ਉਹਨਾਂ ਦੇ ਨਗਰ ਵਿੱਚ ਸਮਾਧੀ ਹੈ ਗੰਗਾ ਕਿਨਾਰੇ ਅਤੇ ਗੰਗਾ ਦਾ ਨਾਮ ਜੈ ਦਈ ਗੰਗਾ ਹੈ। ਮਾਘੀ ਦੀ ਸੰਗਰਾਂਦ ਨੂੰ ਮੇਲਾ ਲੱਗਦਾ ਹੈ ਅਤੇ ਲੋਕ ਇਸ਼ਨਾਨ ਕਰਕੇ ਮੋਕਸ਼ ਪ੍ਰਾਪਤ ਕਰਦੇ ਹਨ। ਗੀਤ ਗੋਬਿੰਦ ਦੀਆਂ ਧੁਨਾਂ ਗਾਈਆਂ ਜਾਂਦੀਆਂ ਹਨ। ਭਗਤ ਜੈ ਦੇਵ ਜੀ ਸੰਸਕ੍ਰਿਤ ਦੇ ਇੱਕ ਪ੍ਰਸਿੱਧ ਵਿਦਵਾਨ ਹੋਏ ਹਨ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ 'ਚ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।